ਇਹ ਨਹੀਂ ਬੋਲਦੀਆਂ ਗਾੜੀਓਂ। ਤੇ ਅੱਜ ਤੈਨੂੰ ਬਰਾਬਰ ਦੀ ਟੱਕਰੀ, ਹੁਣ ਬੋਲ, ਹੁਣ ਛੇੜ।
ਉਹ ਨਹੀਂ ਟੱਕਰੀ ਨਹੀਂ। ਮੈਂ ਸੱਚੀ ਗੱਲ ਕਰਦਾ।
ਮਾਂ ਪੁੱਤ ਗੱਲਾਂ ਕਰਦਾ ਹੈ। ਮੈਂ ਵੀ ਬਹੁਤ ਸੱਚੀ ਕੀਤੀ, ਮੈਂ ਕੋਈ ਝੂਠੀ ਤੇ ਕੀਤੀ ਨਹੀਂ ਕੋਈ।
ਉਹ ਆਂਹਦੇ ਆ।
ਇਹ ਸਾਡੀ ਮਾਂ ਵਾ। ਅਸੀਂ ਆ ਜਿਹੜੀ ਗੱਲ ਸਾਡੇ ਤੋਂ ਨਾ ਵਾਰੇ ਚ ਆਊ, ਇਹਨੇ ਲੈਣੀ।
ਉਹ ਭਾਈ ਬੱਸਾਂ ਵਾਲੇ ਆਂਹਦੇ ਆ ਵੀ ਜਦੋਂ ਦੇ ਜਾਂਦੀਆਂ ਗੁਰਦੁਆਰੇ, ਉਦੋਂ ਇਹਨਾਂ ਦੇ ਗੋਡੇ ਦੁਖਦੇ ਆ।
ਹਾਂ।
ਤੇ ਜਦੋਂ ਆਉਂਦੀ ਰੋਡਵੇਜ਼ ਦੀ ਬੱਸ, ਉਦੋਂ ਭੱਜ ਕੇ ਸ਼ੂੰ ਕਰਕੇ ਚੜ੍ਹ ਜਾਂਦੇ।
ਉਦੋਂ ਨਹੀਂ ਇਹਨਾਂ ਦੇ ਗੋਡੇ ਦੁਖਦੇ।
ਉਹ ਸ਼ੂੰ ਸ਼ੂੰ ਕਰਕੇ ਚਲੇ ਜਾਂਦੀਆਂ। ਤੇ ਜਦੋਂ ਤੁਹਾਡੀਆਂ ਮਾਵਾਂ ਭੈਣਾਂ ਹੁੰਦੀਆਂ, ਉਦੋਂ ਬਿਲ ਅੱਡੇ ਤੋਂ ਡੱਕਦੇ ਤੇ ਉਦੋਂ ਕਿਉਂ ਡੱਕਦੇ ਮਾਂ ਨੂੰ ਆਪਦੀ ਨੂੰ?
ਹਾਂ।
ਉਦੋਂ ਏਦਾਂ ਹੀ ਕਰਦੇ ਆ।
ਉਦੋਂ ਕਿਉਂ ਡੱਕਦੇ ਆ ਮਾਂ ਨੂੰ? ਉਦੋਂ ਸਾਈਡ ਤੇ ਆ ਜਿਹੜਾ, ਕੀ ਉਹਦੇ ਨਾਂ, ਸ਼ੇਰੋਂ ਕਿ ਨਹੀਂ?
ਹਾਂ।
ਸ਼ੇਰੋਂ ਇਹ ਬੱਸ ਛੇਤੀ ਡੱਕਦੇ ਨਹੀਂ।
ਅੱਛਾ।
ਉਹਦੇ ਨਾਲ ਹੀ ਚੜ੍ਹਨਾ ਤੇ ਕਿੱਲਾ ਇਹਨੇ ਪਛਾਂ ਹੀ ਡੱਕੀ।
ਭਾਈ ਨੇ, ਅੱਛਾ, ਹਾਂ।
ਤੇ ਉਹਨੇ
ਉਹ ਕੋਈ ਤੇਰੇ ਜਵਾਈ ਵਰਗਾ ਹੋਣਾ ਨਾ।
ਉਹਨੇ ਚਾਰ ਬੀਬੀਆਂ ਚੜ੍ਹਾਈਆਂ। ਇੱਕ ਨੂੰ ਭਾਬੀ ਆਂਹਦਾ, ਦੂਜੀਆਂ ਦੋ ਭੈਣਾਂ ਆਂਹਦਾ।
ਹਾਂ।
ਤੇ ਮੈਂ ਵੀ ਉਹਨੇ ਮਾਰੇ ਬੂਥੇ ਤੇ ਕੱਸ ਕੇ ਚਪੇੜ ਵੀ ਆਹ ਭੈਣ।
ਮਾਵਾਂ ਆਪਦੀਆਂ ਕਿਉਂ ਚੜ੍ਹਾਈਆਂ ਈ? ਆਹੋ, ਆਹੋ।
ਗੱਲ ਹੋ ਰਹੀ। ਉਹ ਆਂਹਦਾ ਵੀ ਇਹ ਬੱਸ 'ਚ ਨਾ, ਉਹ ਵੀਰਾ ਮੈਂ ਚੜ੍ਹੀਆਂ ਭੱਜ ਕੇ ਸਪੀਡੀ, ਬਸ ਵਿੱਚ ਵੜ ਕੇ ਸੀਟ ਤੇ ਬਹਿਣਾ, ਮੇਰਾ ਨਾ ਚੂਲਾ ਜਿਹਾ ਨਿਕਲਿਆ ਸੀ।
ਸੀਟ
ਮੇਰੀ ਸੀਟ ਦੇ ਦੇ।
ਆਹੋ।
ਤੇ ਨਾ ਛੱਡੇ।
ਆਹੋ, ਨਾ ਦੇ। ਜਿਹੜਾ ਬੈਠਾ ਬੈਠਾ ਰਵੇ। ਆਹੋ।
ਉਹ ਨਹੀਂ ਦਿੰਦੇ ਲੋਕ ਸੀਟਾਂ।
ਕਿਉਂ ਨਹੀਂ ਦਿੰਦੇ?
ਚੱਕਰ ਜਿਹੇ ਆਉਂਦੇ ਵੇਲਾ, ਭੈਣ ਬਣ ਕੇ ਸੀਟ ਦੇ ਦੇ। ਏਦਾਂ ਵੀ ਆਂਦੀਆਂ।
ਨਹੀਂ, ਬੁੱਢੇ ਕਿਹੜੇ ਘੱਟ। ਇੱਕ ਦਿਨ ਮੈਂ ਬੱਸ ਤੇ ਚੜ੍ਹੀ ਤੇ ਮੈਨੂੰ ਬਾਪੂ ਜੀ ਕਹਿੰਦਾ, "ਭੈਣਾ, ਜੇ ਮੈਨੂੰ ਸੀਟ ਛੱਡ ਦੇ ਤੇ ਚੰਗੀ ਗੱਲ ਆ।" ਮੈਂ ਕਿਹਾ, "ਲੈ ਭਰਾਵਾ, ਤੂੰ ਬਹਿ ਜਾ।"
ਤੂੰ ਬਹਿ ਜਾ, ਮੈਂ ਤੁਰ ਕੇ ਬਹਿ ਕੇ ਖਲੋ ਕੇ ਚੱਲ ਜੂੰਗੀ।
ਆਖਿਆ, ਉਹਨੂੰ ਪਤਾ ਵੀ ਇਹ ਤੇ ਆਧਾਰ ਕਾਰਡ ਦੇ ਕੇ ਬੈਠੀ ਆ।
ਤੇ ਮੈਂ ਕਿਰਾਇਆ ਦੇ ਕੇ ਬੈਠਾ।
ਆਹ ਬੜਾ ਹੀ।
ਚੱਲ ਅੱਛਾ, ਜੇ ਕੋਈ ਸੋਚਦਾ ਤੇ ਕਿਸੇ ਦਾ ਵੀ ਸੋਚਣਾ ਚਾਹੀਦਾ।
ਹਾਂ, ਹੁਣ ਦੱਸ, ਅੱਜ ਆਇਆ ਤੂੰ ਸੁੱਤਰ ਵੈਸੇ ਨਾ।
ਹਾਂ, ਇਸ ਤਰ੍ਹਾਂ ਹੀ।
ਇਹ ਸਾਡੇ ਤੇ ਇੰਨਾ ਤਵਾ ਲਾਉਂਦਾ ਨਾ ਬਹਿ ਕੇ, ਸਾਨੂੰ ਤੇ ਜੀਣ ਨਹੀਂ ਦਿੰਦਾ ਇਹ ਦੋਵਾਂ ਜਣੀਆਂ ਨੂੰ। ਆਹੋ, ਇਹ ਬੜਾ ਹੀ।
ਮੇਰੀ ਸੁਣ ਗੱਲ ਤਾਈ, ਆਪਾਂ ਗੱਲ ਕਰਦੇ ਸੱਚੀ।
ਮੂੰਹ ਤੇ ਜਿਹੜੀ ਗੱਲ।
ਮੈਂ
ਤੇ ਆਪਾਂ ਵੀ ਮੂੰਹ ਤੇ ਕੀਤੀ ਆ।
ਅਸੀਂ ਵੀ ਮੂੰਹ ਤੇ ਕੀਤੀ ਬਹਿ ਕੇ ਤਾਈ ਨੇ।
ਬੜਾ ਦੁਖੀ ਆ ਬੱਸਾਂ ਵਾਲੇ ਇਹਨਾਂ ਬੁੜੀਆਂ ਤੋਂ।
ਉਹ ਦੁਖੀ ਆ ਤੇ ਉਹ ਬੰਦ ਕਰਨ ਉਹਨੂੰ।
ਉਹਨੂੰ ਪਿਓ ਨੂੰ ਜਾ ਕੇ ਰੋਣ ਉੱਤੇ ਜਾ ਕੇ ਵੀ ਤੂੰ ਕਿਉਂ ਕਿਰਾਏ ਮਾਫ ਕੀਤੇ? ਆਹੋ।
ਤੇ ਸਾਨੂੰ ਐਵੇਂ ਹੀ ਧੂਈ ਜਾਂਦਾ।
ਨਾ ਮੈਂ ਕਦੀ ਅੱਜ ਤੱਕ ਬੱਸ ਤੇ ਗਈ, ਨਾ ਹੋਰ, ਨਾ ਕੋਈ ਗੱਲ, ਨਾ ਕੋਈ ਬਾਤ। ਮੇਰੇ ਸਿਰਹਾਣੇ ਐਵੇਂ ਕਰੀ ਜਾਊਗਾ।
ਤੁਸੀਂ ਨਹੀਂ ਜਾਂਦੀਆਂ, ਪਰ ਕਮਿਊਨਿਟੀ ਤੁਹਾਡੀ ਜਾਂਦੀ।
ਕਮਿਊਨਿਟੀ ਜਾਂਦੀ ਤੇ ਹੁਣ ਅਸੀਂ ਕੀ ਕਰ ਲਈਏ? ਹੁਣ ਅਸੀਂ ਉਹਨਾਂ ਨੂੰ ਕਿੱਦਾਂ ਰੋਕੀਏ, ਸਾਡੀ ਕਮਿਊਨਿਟੀ ਨੂੰ?
ਬੱਸਾਂ ਵਾਲੇ ਉੱਤੇ ਨਹੀਂ ਨਾ ਜਾ ਸਕਦੇ ਤੇ ਸਾਡੇ ਵੀ ਆ ਬੁੜੀਆਂ ਨਾਲ ਜਾਂਦੀਆਂ ਭੈਣਾਂ ਸਾਡੀਆਂ, ਤੇ ਅਸੀਂ ਵੀ ਕਿਉਂ ਡੱਕੀਏ?
ਆਹੋ, ਅਸੀਂ ਕਿਉਂ ਡੱਕੀਏ? ਦੱਸ ਹੁਣ ਜਿਹੜਾ ਜਿਨ੍ਹਾਂ ਨੂੰ ਸਹੂਲਤ ਮਿਲੀ ਉਹ ਲੈਣ। ਆਹੋ, ਅਸੀਂ ਹੁਣ ਕੀ ਕਰ ਸਕਦੇ ਆਂ?
ਆਪ ਸਹੂਲਤਾਂ ਦਿੱਤੀਆਂ, ਅਸੀਂ ਕਿਹੜੀਆਂ ਮੰਗ ਕੇ ਲਈਆਂ?
ਆਹੋ।
ਤੇ ਜੇ ਬੰਦਿਆਂ ਨੂੰ ਮਿਲ ਜੇ ਤੇ ਬੰਦੇ ਕਿਤੇ ਕਸਰ ਕੇ ਛੱਡਣ?
ਬੰਦੇ ਤੇ
ਇਹ ਬੜੇ
ਇੱਕ ਦੂਜੇ ਨੂੰ।
ਹਾਂ, ਉਹਨਾਂ ਨੇ ਯਾਰ ਮੈਂ ਵਾਂਡੇ ਹੋ ਨਾ, ਫ੍ਰੀ ਤੇ ਜਾਣਾ, ਫ੍ਰੀ ਆ ਜਾਣਾ।
ਇਹਦੇ ਵਰਗੇ ਨੇ ਆਖਣਾ ਵਾ, ਸੁਮਨ ਉੱਥੇ ਕਿਰਾਇਆ ਬਚਦਾ ਈ। ਆਹੋ। ਮੈਂ ਜਾਣਾ, ਤੂੰ ਰਹਿ ਘਰੇ।
ਰਹਿ ਘਰੇ।
ਤੈਨੂੰ ਬੱਸ ਤੇ ਚੜ੍ਹਨਾ ਔਖਾ ਹੋਣਾ, ਮੈਂ ਜਾਣਾ ਵਾਂ।
ਤੱਕ ਫ੍ਰੀ ਹੋ ਆ ਸਕਦੀ ਹੈ।
ਜੇ ਤੇਲ ਹੀ ਮਾਫ ਹੋ ਜੇ ਨਾ ਕਿਤੇ, ਤੇਲ ਹੀ ਹੋ ਜੇ ਨਾ, ਤੇ ਇਹਨਾਂ ਨੇ ਆਖਿਆ ਕਰਨਾ ਵੀ ਤੁਸੀਂ ਰਹਿਣ ਦਿਓ, ਅਸੀਂ ਜਾਂਦੇ ਆ।
ਜਾਂਦੇ ਆ।
ਤੇਲ ਮਹਿੰਗਾ ਹੋ ਗਿਆ ਤੇ।
ਕਿਹੜੀ ਬੀਬੀ ਦੀ ਗੱਲ ਦੱਸਦੇ, ਉਹ ਆਂਹਦੇ ਵੀ ਇੱਕ ਬੀਬੀ ਇੱਥੋਂ ਮੋਗਿਓਂ ਚੜ੍ਹਦੀ ਸੀ, ਅੰਮ੍ਰਿਤਸਰ ਜਾਂਦੀ ਸੀ।
ਤੂੰ ਆ ਜਾ ਪੁੱਤ।
ਰੋਜ਼ ਤੇ ਉਹ ਉਹ ਆਂਹਦੀ ਵੀ ਤੇਰੇ ਹੱਥ 'ਚ ਡੋਲ ਨਹੀਂ, ਤੂੰ ਕਿੱਧਰ ਜਾਂਦੀ ਆਂ?
ਚੱਲ ਚੱਲ ਗਿਆ ਆਪਾਂ।
ਪ੍ਰਭ, ਇਹ ਵਲੌਗ ਸ਼ੁਰੂ ਕਰੀਂ।
ਉਹ ਆਂਹਦੀ ਮੈਂ ਅੰਮ੍ਰਿਤਸਰ ਦੁੱਧ ਦੇਣ ਜਾਂਦੀ ਆ।
ਆਪਦੀ ਕੁੜੀ ਨੂੰ ਰੋਜ਼ ਦੁੱਧ ਦੇਣ ਜਾਂਦੀ।
ਆਧਾਰ ਕਾਰਡ ਦਾ ਦੁੱਧ ਹੀ ਦੇਣ ਤੁਰੀ।
ਹਾਂ, ਰੋਜ਼ ਹੀ ਦੁੱਧ ਦੇਣ।
ਉਹ ਕੋਈ ਵਿਹਲੀ ਤੁਹਾਡੇ ਵਰਗੀ।
ਜਾਇਦਾ ਚਾਹ ਪੀਂਦੇ, ਫਿਰ ਉਹ ਕਿੱਥੋਂ ਪੀਣ?
ਆਹੋ, ਆਹੋ।
ਚਲੋ ਜੀ, ਚਲੋ, ਠੀਕ, ਠੀਕ।
ਲੈ, ਚੱਲਿਆ ਹੀ ਹੋਣਾ।
ਨਾਲ ਮੈਨੂੰ।
ਮੈਂ ਹੱਡੀਆਂ ਸੇਕਦੀਆਂ।
ਕੱਢ ਲਿਆ, ਕੱਢ ਲਿਆ, ਜੋ ਜੋ ਫਾਲਤੂ ਹੈਗਾ। ਲੋ ਗਾਇਸ, ਆਪਣਾ ਘਰ ਦਾ ਜਿਹੜਾ ਤੁਸੀਂ ਵੇਖ ਸਕਦੇ ਜੇ, ਇੰਨਾ ਕੁ ਕਿੰਨਾ ਹਰਾ, ਕਿੰਨਾ ਕੰਮ ਹੋ ਗਿਆ ਹਨਾ? ਕਿੰਨੀ
ਹੋ ਗਿਆ, ਇਹ ਤੇ ਟੁੱਟਣ ਡਿਆ, ਜੇ ਹੋਇਆ ਥੋੜ੍ਹੀ ਕੁ।
ਨਹੀਂ, ਫਿਰ ਵੀ ਕਿੰਨਾ ਹੋ ਗਿਆ, ਮਗਰਲੇ ਸਾਰੇ ਜਿਹੜੇ ਹੈਗੇ ਆ, ਆਫ ਹੋ ਗਏ ਆ। ਕਮਰਿਆਂ ਦੀਆਂ ਛੱਤਾਂ ਡਿੱਗ ਲੱਥ ਗਈਆਂ।
ਆ ਤਾਰ ਦੀ ਪਈ, ਪਾ ਇੱਧਰ।
ਪਾ ਲਓ, ਫਾਲਤੂ ਹੀ ਆ, ਪਾ ਲਓ, ਪਾ ਲਓ। ਹਾਂ, ਅੱਜ ਅਸੀਂ ਆਖਿਆ ਜਿਹੜਾ ਫਾਲਤੂ ਸਮਾਨ ਜਿਹੜਾ ਰੱਦੀ ਰੱਦੀ ਵਾਲਾ ਸਾਰਾ ਕੱਢ ਕੇ। ਆਹ ਕੀ ਚੀਜ਼ ਆ, ਆਹ ਵਾਲੀ?
ਇਹ ਹੈਪੀ ਛੱਡ ਗਈ।
ਤੇ ਇਹਨੂੰ ਕੀ ਕਰਨਾ ਸੀ?
ਇਹਨੂੰ ਕੀ ਕਰਨਾ ਇਹ?
ਤੇ ਆ ਵੀ ਚੱਲੂ ਵੀਰੇ।
ਨਹੀਂ ਜਾਣਾ।
ਨਹੀਂ ਨਾ, ਮੈਂ ਅੱਗੇ
ਹੋਰ ਉੱਪਰ ਕੋਈ ਪਿਆ ਪਿਆ ਵੀ?
ਨਹੀਂ, ਉੱਪਰ ਨਹੀਂ ਕੁਝ ਨਹੀਂ ਹੈਗਾ। ਇੱਥੇ ਹੀ ਆ। ਉਹ ਬੋਤਲ ਪਾ ਲਓ। ਹਾਂ, ਜਿਹੜੀ ਪਰਲੀ ਆ, ਉਰਲੇ ਚ ਤੇ ਪਾਣੀ ਆ, ਕੋਈ ਨਹੀਂ। ਹਾਂ, ਹਾਂ, ਕਿੱਥੇ ਹੈਗਾ ਵਾ ਢੱਕਣ? ਕਿੱਥੇ ਇਹਦਾ ਢੱਕਣ? ਢੱਕਣ ਮੇਰਾ ਵੀਰ ਡੋਲ੍ਹ ਨਾ ਜਾਵੇ। ਆ ਵੀ ਕੱਢ ਲਓ। ਆ ਵੀ ਪੈਪ ਫੜ।
ਪੈਪ ਆ ਮੋਟਰ ਦਾ ਆਪਾਂ ਪਾਉਣਾ ਨਹੀਂ ਐ, ਬੈਂਡ ਪੈ ਕੇ ਉੱਚੀ ਹੋ ਜਾਣੀ ਮੋਟਰ।
ਤੇ ਹੁਣ ਇਹ ਜਿਹੜੀਆਂ ਚੀਜ਼ਾਂ ਚੁੱਕ ਕੇ ਖੜਨ ਵਾਲੀਆਂ ਆਪਣੇ। ਆਹ ਪੱਖੇ ਦਾ, ਉਹ ਕਿਹੜੇ ਪੱਖੇ ਦਾ ਪਾ ਰਿਹਾ ਜਿਹੜਾ ਉਹ ਪਿਆ ਵਾ?
ਇੱਕ ਪੱਖਾ ਵੀ ਪਿਆ ਸੀ ਪੁਰਾਣਾ।
ਉਹ ਉਧਰ ਹੀ ਰੱਬ ਨੇ ਉਧਰ ਖੜਿਆ ਵਾ, ਉਹ ਵੀ ਲਿਆ ਕੇ ਦੇ। ਆ ਰਹਿਣ ਦੋ, ਪਰ ਨਾ ਖੜਿਓ। ਇਹ ਪੱਖੇ ਪਤਾ ਨਹੀਂ ਕਿਹੜੇ ਦਾ, ਨਵੇਂ ਦਾ ਹੀ ਆ ਮੈਨੂੰ ਲੱਗਦਾ।
ਆਹੋ, ਇਹ ਨਵੇਂ ਦਾ।
ਤੇ ਇੱਧਰ ਕੀ ਕਰਦਾ?
ਕੋਈ ਕਾਪੀ ਕਿਤਾਬ ਇਹਦੀ ਪੜ੍ਹਨ ਵਾਲੀ ਤੇ ਨਹੀਂ?
ਇਹ ਫਾਲਤੂ ਹੀ ਮੈਂ ਕੱਢੀਆਂ, ਮੈਂ ਵੇਖ ਵੇਖ ਕੇ ਕੱਢੀਆਂ ਸਾਰੀਆਂ। ਪਹਿਲਾਂ ਉਦੋਂ ਆਪਾਂ ਕਿੱਦਾਂ ਚੀਜ਼ਾਂ ਸਾਂਭੀ ਜਾਂਦੇ। ਆਹ ਦੇਸੀ ਜੀ ਚਾਹੀਦੀ ਉਹ ਵਾਲੀ?
ਆਹੋ, ਉਹ ਚ ਪਾਵਾਂਗੇ ਦਸਤਾ। ਵਧੀਆ ਬਣ ਜਾਣੀ ਆਪਣੀ।
ਆਹ ਦੋ ਨਹੀਂ ਲਾਏ ਸਟੋਵ?
ਹੈਂ?
ਦੋ ਸਟੋਵ ਨਹੀਂ ਲਾਏ?
ਹੂੰ।
ਚਲੋ ਸਰਦਾਰ ਸਾਹਿਬ, ਤੁਸੀਂ ਵੀ ਉੱਠੋ। ਆ ਇਹਦੇ ਨਾਲ ਦੇ ਬਲਬ ਬੁਲਬ ਲਵਾ ਲਓ ਸਾਰੇ ਜਣੇ। ਮੁੜ ਕੇ ਸਾਂਭ ਲਈਏ, ਬਾਅਦ ਵਿੱਚ ਫੇਰ ਕੰਮ ਨਹੀਂ ਆਉਣੇ, ਫੇਰ ਨਵੇਂ ਲਿਆਉਂਦੇ ਫਿਰਾਂਗੇ। ਜਿਹੜੀ ਚੀਜ਼ ਆਉਂਦੀ ਆ ਉਹ ਤੇ ਰੱਖਣੀ ਰੱਖਣੀ। ਹਾਂ, ਰਹਿਣ ਦੋ, ਦੇਸੀ ਜੀ ਰਹਿਣ ਦੋ। ਹਾਂ,
ਬਸ ਹੋਰ ਕੁਛ ਨਹੀਂ ਹੋਣਾ।
ਉਹ ਟੀਵੀ ਕੱਢਣਾ ਆ।
ਟੀਵੀ ਵੇਖੂਗਾ।
ਆ ਸੀ।
ਉਹ ਟੀਵੀ ਚੱਲ ਜੂਗਾ, ਟਿਕ ਜੂਗਾ।
ਟੀਵੀ ਕੱਚ ਹੁੰਦਾ।
ਹੈਂ?
ਕੱਚ ਹੁੰਦਾ ਤੇ ਕੱਚ ਹੀ ਲੱਗਣਾ।
ਨਹੀਂ, ਬਾਡੀ ਪਲਾਸਟਿਕ ਦੀ ਆ।
ਉਹ ਪਲਾਸਟਿਕ ਨਹੀਂ, ਉਹ ਵੇਖਦੀ ਮੈਂ ਕਾਲੀ।
ਕਿਉਂ?
ਨਾ, ਆਹ ਉਂਝ ਹੀ ਨਹੀਂ ਵਿਕਣਾ।
ਕੀ?
ਕੜਕ ਹੁੰਦੀ ਏ।
ਅੱਛਾ, ਇਹ ਵੀ ਨਹੀਂ?
ਟੀਵੀ ਉਹ ਦੂਜਾ ਲੱਗ ਜਾਣਾ 50 ਰੁਪਏ ਦਾ ਸਾਰਾ।
ਲੈ, 50 ਚ ਲੱਗਣਾ ਜੇ, ਸਾਂਭ ਕੇ ਬੈਠੇ ਕਦਾ।
ਉਹ ਬੇਕਾਰ ਹੁੰਦਾ ਵਾ।
ਫੜੀ ਪ੍ਰਭ। ਅੱਛਾ, ਅਸੀਂ ਕਦੋਂ ਸਾਂਭ ਕੇ ਰੱਖੇ ਵੀ ਉਹ ਦੇ ਦਾਂਗੇ ਜਾ ਕੇ ਇਹਨੂੰ ਜਾ ਕੇ। ਫਿਰ ਉਹ ਪਰ ਉਹਨਾਂ ਦੇ ਵੀ ਹੈਗਾ ਉਹ ਦੂਜੇ ਦੇ ਵੀ।
ਆ ਵੀ ਨਹੀਂ ਖਾਊਗੀ।
ਕਿਹੜਾ?
ਆ ਵੀ ਸੀਲਡ ਆ।
ਫੜੋ।
ਇਹ ਵੀ ਦੇ ਦੇ, ਆਪਾਂ ਕਰਨਾ।
ਉਹ ਨਹੀਂ ਆਂਦੇ ਵਿਕਣਾ ਇਹ।
ਨਾ ਵਿਕੂ, ਉੱਥੇ ਸੁੱਟ ਲੈਣਗੇ ਉਦਾਂ ਹੀ। ਵੀਰੇ, ਲੈ ਜਾ ਉਦਾਂ ਹੀ।
ਨਹੀਂ, ਟੀਵੀ ਨਹੀਂ, ਟੀਵੀ 50 ਰੁਪਈਆਂ ਚ ਜਾਂਦਾ ਈ। ਜਦੋਂ ਲੈ ਕੇ ਆਈ ਅੰਦਰ ਦੇ 10-10 ਹਜ਼ਾਰ ਰੁਪਈਆ ਲੱਗਦਾ ਈ। ਹੈਂ? ਤੇ ਹੁਣ ਆਏ ਕਿ 50 ਰੁਪਈਆਂ ਚ।
ਵਿਕਦੇ ਨਹੀਂ ਆ ਭੈਣ।
ਇਦਾਂ ਹੀ ਹੁੰਦਾ ਵਾ।
ਫਿਰ ਕੋਈ ਨਹੀਂ, ਉਹ ਰੱਖ ਲੈਣੀ ਆ ਆਪਾਂ, ਉਹ ਦੁਕਾਨ ਤੇ ਵੇਖ ਲਾਂਗੇ ਤੇ ਗੱਲ ਕਰਕੇ।
ਐਲਸੀਡੀ ਨਾਲ
ਹੈਂ?
ਹੋ ਜਾਂਦੀ।
ਵਧੀਆ ਵੀਡੀਓ ਬਣਾ।
ਆ ਕਿੱਡੀ ਸੋਹਣੀ ਵੀਡੀਓ ਇਹਦੇ ਚ।
इसमें से, इसमें।
ਆ ਫੜੋ।
ਫੜ ਫੜ।
ਠੀਕ ਹੈ।
ਆ ਤੂੰ ਕਰ।
ਆਹੋ, ਰੱਖਾ।
ਮੇਰਾ ਧਿਆਨ ਕਿਤੇ ਮੈਂ ਦੇਖਿਆ ਨਹੀਂ।
ਕੀ?
ਉਹ ਕਹਿੰਦਾ ਤੋਲੀਆਂ ਮੈਂ ਵੇਖੀਆਂ ਹੀ ਨਹੀਂ। ਹਾਂ ਰੱਬ ਜਾ, ਰਸੋਈ ਚੋਂ ਵੀ ਕੱਢ ਕੇ ਲਿਆ, ਪਾਪਾ ਕਹਿੰਦੇ।
ਜਿਹੜਾ ਹੈਗਾ ਦੇ ਦੋ ਹੁਣ, ਤੇ ਬਾਅਦ ਚ ਕੀ ਕਰਨਾ ਵਾ? ਸਟੋਪ ਇਹ ਬੜਾ ਚਲਾਉਂਦੇ ਹੁੰਦੇ ਹਨ ਅੱਗੇ।
ਨਾ ਪਹਿਲਾਂ ਪਹਿਲਾਂ ਚੱਲਦੇ ਤੇ ਬੜਾ ਵਰਤਣਾ ਮੈਂ ਵੀ ਆਪਣੇ ਟਾਈਮ, ਮੈਂ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਸਾਡਾ ਹੀ ਰਿਵਾਜ ਇਹਨਾਂ ਦਾ।
ਅੱਛਾ।
ਗੈਸ ਮੁੱਕ ਜਾਣਾ ਤੇ ਤੇਲ ਮਿਲ ਜਾਂਦਾ ਹੁੰਦਾ ਸੀਗਾ।
ਆਹੋ, ਤੇ ਮਿੱਟੀ ਦਾ ਤੇਲ ਪੈ ਕੇ ਚੱਲਣ ਦਾ।
ਇਹ ਲੈ ਕੇ ਆਈ। ਪਹਿਲਾਂ ਮਿੱਟੀ ਦਾ ਤੇਲ ਨਹੀਂ ਮਿਲਦਾ ਸੀ।
ਆਹੋ, ਨਹੀਂ ਮਿਲਦਾ ਤੇ।
ਅੱਗੇ ਆਪਣੇ ਇੱਥੇ ਆਏ ਡੀਪੂ ਹੁੰਦਾ ਨਾ ਪਿੰਡ 'ਚ।
ਉਹਨਾਂ ਤੋਂ ਮਿਲਦਾ ਹੁੰਦਾ ਸੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਵੇਂਹਦੀ ਸੀ ਵੀ ਜੇ ਕੋਈ ਮੇਰੀ ਚੀਜ਼ ਲੈਣ ਵਾਲੀ ਤੇ ਉਹ ਮੈਂ ਲੈ ਲਾਂ।
ਉਹ ਲੈ ਲਿਆ, ਉਹ ਲੈ ਲਿਆ। ਜਾਣ ਤੇ।
ਉਹ ਲੰਘਣਾ ਹੀ
ਇਹ ਬੜਾ ਪੰਗਾ ਹੁੰਦਾ ਨਾ।
ਆਹ ਕਿਹਨੇ ਦੇਣਾ ਤੂੰ ਤੇ ਕਹਿੰਦੇ ਉਹਨਾਂ ਦਾ ਪਹਿਲਾਂ ਦਾ।
ਪਹਿਲਾਂ ਤਾਂ ਕਿਸੇ ਦਾ ਵਾ, ਆਪਣਾ ਥੋੜੀ ਆ।
ਮੇਰਾ ਧਿਆਨ ਇੱਧਰ ਆ ਤੇ ਉਹ ਮੈਂ ਆਹ ਲਈ ਜਾਂਦੀ ਤੇ
ਤੇ ਤੁਸੀਂ ਵੇਖਿਆ ਕਿਉਂ ਨਹੀਂ?
ਪਹਿਲਾਂ ਵੇਖਿਆ ਹੀ ਨਹੀਂ ਆ।
ਵੇਖਣਾ ਪੈਂਦਾ ਨਾ।
ਵਾਹਿਗੁਰੂ, ਮੈਂ ਰੱਖਾਂ ਧਿਆਨ ਨਾਲ। ਜਿਹੜਾ ਕੀ ਆਂਦਾ ਹੁੰਦੇ 150 ਹੋਣਗੇ, ਉਹ ਸਹੀ ਕੋਠੀ ਬਣਾਉਣ ਦੇ ਕੰਮ ਆਏ।
ਹਾਂ, ਇਹਦੇ ਨਾਲ ਹੀ ਕੋਠੀ ਪੈਣੀ ਆ ਆਪਣੀ।
ਕੋਠੀ ਪੈ ਜਾਣੀ, ਇਹਦੇ ਨਾਲ ਕੋਠੀ ਬਣੀ ਆਪਣੀ ਆਹੋ।
ਆਹ। ਕਿਸੇ ਵੇਲੇ ਵਾਧੂ ਆ ਜਾਂਦੇ ਏਦਾਂ ਤੇ ਕਿਸੇ ਵੇਲੇ ਨਹੀਂ ਆਉਂਦੇ।
ਆਹੋ, ਹੁਣ ਆਵੇ ਇੱਕ ਵੀਰ ਆ ਗਿਆ।
ਅੰਕਲ ਆ ਗਿਆ ਇੱਕ। ਇਹ ਅੰਕਲ ਨੂੰ ਬੋਤਲਾਂ ਅੱਗੇ ਉਦਾਂ ਹੀ ਡੈਡੀ ਨੇ ਉਦਣ ਫੜਾਤੀਆਂ।
ਹਾਂ, ਮੈਂ ਭੈਣ ਤੇ ਲੱਗਾ ਉਹਦੇ ਤਿਆਰ ਕਰਦਾ ਨਾ ਜਿਹੜਾ ਲੱਗਾ, ਮੈਂ ਕੱਢਿਆ ਨਾ ਖਲਾਰਾ ਤੂੰ ਫੇਰ।
ਆ ਰੰਗ ਕਾਲਾ ਹੈ ਨਾ ਤੇ ਫਿਰ ਫਿਰ ਕੇ ਤੇ ਲੈਣਾ ਇਹਨੇ ਕਾਲੀ ਹੋ ਗਿਆ ਨੇ ਥੱਲਿਓਂ। ਮੈਂ ਓਦਾਂ ਸਹੀ ਆਖਣ ਦਿਆ ਵਾ ਉਹ ਤੇਰੇ ਤੇ।
ਤੇਲ ਲਾ ਕੇ ਤੁਰਿਆ ਫਿਰਦਾ ਨਾ।
ਹੈਗਾ ਉਹ ਬਸ
ਹਾਂ।
ਆ ਗਿਆ ਫੰਦਰ।
ਪੱਖਾ ਬਰਾਬਰ ਕਿੱਥੇ ਕਿੱਥੇ ਜਾਣਾ ਪਿਆ ਸੀ ਉਧਰ ਜਿਹੜਾ ਲਿਆਂਦਾ ਆਪਾਂ ਪਹਿਲਾਂ। ਚੱਲ ਕੋਈ ਨਹੀਂ, ਬਾਅਦ ਚ ਵੇਖ ਲਾਂਗੇ।
ਉਹ ਵੀ ਅਜੇ ਨਿਕਲੂ।
ਅਜੇ ਜਦੋਂ ਆਪਾਂ ਸਮਾਨ ਰੱਖਿਆ ਉਦੋਂ ਹੀ ਵਾਧੂ
ਉਹ ਬੁੱਕਾਂ ਉੱਥੇ ਬਾਹਰ ਕਿਉਂ ਸੁੱਟੀਆਂ ਈ?
ਆਹ ਉੱਥੇ
ਜਿਹੜੀਆਂ ਹੈਗੀਆਂ ਲੈ ਕੇ ਆ, ਉਹ ਵੀ ਦੇ ਦੇ।
ਪਹਿਲਾਂ ਹੀ ਉਹ ਵੀ ਦੇ ਦਈਏ। ਆ ਨੀ ਜਾਣਾ ਪਲਾਸਟਿਕ ਦਾ।
ਉਹ ਨਹੀਂ ਵਿਕਦਾ ਨਾ ਵਿਕੂ ਤੇ ਇਤਨਾ ਲੈ ਜਾਓ, ਉੱਥੇ ਸੁੱਟ ਦਿਓ।
ਆ ਡੱਬੇ ਤੇ ਪਲਾਸਟਿਕ ਵਾਲੇ ਤੇ ਪੈ
ਇਹ ਉੱਥੇ ਸੁੱਟਦੀ ਵੀਰੇ, ਲੈ ਜਾ ਰਾਹ ਚ ਹੀ। ਇਹ ਕਰਨੇ ਅਸੀਂ।
ਆਵੇ ਪਈਆਂ ਬਾਹਰ ਗਮਲੇ ਲੱਗੇ, ਆਵੇ ਗਮਲੇ ਲੱਗ ਪਈਆਂ ਆਵੇ। ਹੋਰ ਵੀ ਕੁਝ ਹੈਗਾ ਤੇ ਵੇਖ ਲਾ।
ਹਾਂ, ਕਿੰਨੇ ਵਿੱਚ ਰੱਖੀ ਆ?
ਪੜੀਆਂ ਲਿਖੀਆਂ ਦਾ ਲੱਗਦਾ ਕੁਝ ਤੁਸੀਂ ਰੱਖੀਆਂ ਵਾ ਤੇ ਤੇਰਾ ਵੱਡਾ ਵੇਖ ਤੇ ਕਿੱਦਾਂ ਕਿ ਮੈਂ ਨੀ ਕਿਤੇ ਗੱਲ ਹੀ ਕਰਨ ਦਿੰਦੇ ਬਾਹਰ ਨਹੀਂ ਆਉਣ ਦਿੰਦੇ। ਪੜੀਆਂ ਲਿਖੀਆਂ ਜਾਂਦਾ
ਤੈਨੂੰ ਹੈਗੀ ਨਾ, ਤੂੰ ਰੱਖੇ ਨਾ ਅੱਗੇ ਸਾਰਾ ਕੁਝ ਤੇ ਇਹ ਵੀ ਰੱਖ ਦੇਣਾ।
ਤੇ ਤੂੰ ਵੀ ਲਿਆ ਲਿਆ ਏਦਾਂ ਰੱਖਿਆ ਸਮਾਨ।
ਬਸ ਭੈਣ।
ਆ ਵੀ ਹੈਗਾ।
ਇਹ 20 ਰੁਪਏ ਦਾ ਇਹ।
ਨਹੀਂ ਭੈਣ।
50 ਚ ਲਾ।
ਇਹ ਕੱਚ ਹੁੰਦਾ ਮੈਂ ਨਾ।
ਕੱਚ ਤੇ ਗਾੜ ਤੇ ਨਾ ਕਲਰ ਤੇ ਪਲਾਸਟਿਕ ਹੈ ਸਾਰੇ ਭਰਾਵਾ।
ਇਹ ਜੇ ਆਹ ਕੱਚ ਆ, ਕਣਕ ਹੁੰਦੀ ਆ ਕਣਕ ਇਹ ਨਹੀਂ ਵਿਕਦੀ, 2 ਰੁਪਏ ਕਿਲੋ ਵਿਕਦੀ ਕਣਕ।
ਹਾਂ ਹਾਂ ਹਾਂ, 2 ਰੁਪਏ ਕਿਲੋ ਹਿਸਾਬ ਨਾਲ ਲਾ ਲਾ ਵੀ ਦੋ ਲੋਹਾ ਕੱਢ ਲਈ, ਤੋੜ ਤੇ ਨਹੀਂ।
ਕੱਚ ਭਲਾ ਸਾਰਾ ਕੱਚ ਲੱਗਾ ਘਰੇ ਘਰੇ, ਇਹ ਤੋੜਨਾ ਤੋੜੀ ਦਾ ਥੋੜੀ।
ਕਿੱਥੇ ਕੱਚ ਲੱਗਾ ਹੋਇਆ ਘਰੇ?
ਆ ਭੈਣ ਸਾਰਾ ਪਿੱਛੇ ਮੈਂ ਭੰਨਿਆ ਤੇ ਸਾਰਾ ਕੱਚ ਆ ਘਰੇ ਘਰੇ, ਕੱਚ ਦਾ ਭਾਰ ਹੈ, ਇਹਦਾ ਹੁਣ ਭਾਰ ਆ। ਮੈਂ ਦੱਸ ਕੇ ਤੁਹਾਨੂੰ ਝੂਠ ਮਾਰਨਾ।
ਚੱਲ ਕਰੋ ਹਿਸਾਬ। ਹੁਣ ਰੱਖਣਾ ਤਾਂ ਹੈ ਹੀ ਹੈ, ਕਿਤੇ ਕੰਮ ਤੇ ਕਿਤੇ ਆਉਣਾ ਨਹੀਂ ਹੁਣ।
ਆਵੇ ਉੱਥੇ ਜਿਹੜੀ ਦੁਕਾਨ, ਮੈਨੂੰ ਲੱਗਦਾ ਉੱਥੇ ਹੀ ਖੜਦੇ ਹੋਣੇ ਹਨਾ ਵੀਰੇ?
ਹਾਂਜੀ।
ਜਿਹੜੀ ਆ ਉੱਥੇ ਕਬਾੜ ਵਾਲੀ ਦੁਕਾਨ ਆ।
ਨਹੀਂ ਆਪਾਂ
ਕੀ ਅੱਡੇ ਤੋਂ ਨਹੀਂ ਆਉਂਦੇ?
ਅੱਡੇ ਤੇ ਵੀ ਇੱਥੇ ਆਪਣੇ ਵਾਧੂ ਦੇ ਕੇ ਜਾਂਦੇ, ਉੱਥੇ ਹੈਗਾ ਨਾ ਦੁਕਾਨ ਹੈਗੀ।
ਗਰਮ ਪਾਣੀ ਪੀਣਾ?
ਪਿਆ ਭੈਣ।
ਪ੍ਰਭ ਜਾ ਪਿਆ ਦੇ। ਹਾਂ ਲਓ ਗਾਇਸ, ਆ ਹੁਣ ਵੇਖ ਸਕਦੇ ਜੇ ਤੁਸੀਂ ਕਿ ਇਦਾਂ ਦਾ ਆ ਆਪਣਾ ਕੰਮ ਹੋ ਗਿਆ। ਇੱਧਰਲੀ ਛੱਤ ਦਿੜ ਗਈ, ਇੱਧਰਲੀ ਛੱਤ ਦਿੜ ਗਈ, ਉਹ ਕਮਰੇ ਦੀ ਛੱਤ ਦਿੜ ਗਈ ਤੇ ਬਸ ਹੁਣ ਲੈਂਟਰ ਜਿਹੜਾ ਵਾ ਉਹ ਦੇੜਨਾ ਸਟਾਰਟ ਕੀਤਾ ਵਾ ਤੇ ਤੋੜਨਾ ਜਿਹੜਾ ਮਤਲਬ ਕਿ ਬਹੁਤ ਔਖਾ, ਬਹੁਤ ਹੀ ਜ਼ਿਆਦਾ। ਵੇਲੋ ਘਰ ਬਣਾਉਣੇ ਕਿੱਡੇ, ਬਣਾਉਣੇ ਵੀ ਨਹੀਂ ਸੌਖੇ ਤੇ ਤੋੜਨੇ ਵੀ ਨਹੀਂ ਸੌਖੇ ਹਨਾ।
ਬੱਤੀ ਦਾ ਕੰਮ ਮੈਂ ਕਰਨਾ। ਸਹੀ।
ਤੇ ਪ੍ਰਭ ਸਾਡਾ ਜਿਹੜਾ ਵਾ ਉਹ ਤਾਰਾਂ ਕੱਢਣ ਦਿਆ ਵਾ ਤੇ ਤਾਰਾਂ ਕੱਢ ਕੇ ਕਹਿੰਦਾ ਮੈਂ ਕੱਢ ਦਿੰਦਾ।
ਪੰਗੇ ਲੈ।
ਚਲੋ ਪ੍ਰਭ, ਜਿਹੜਾ ਬਾਹਰਲਾ ਕੰਮ ਉਹ ਕਰ ਲਈਏ ਪੁੱਤ, ਆਪਾਂ ਚੱਲੀਏ ਮੁੜ ਕੇ ਪੜਨ ਵੀ ਬਹਿਣਾ ਸੋਹਣਿਆ।
ਬਾਲ
ਆ ਜਾ ਆ ਜਾ, ਜਾ, ਪੇਪਰ ਆ ਸਵੇਰੇ ਇੰਗਲਿਸ਼ ਦਾ ਆਉਂਦਾ ਵਾ?
ਪੜ ਗਿਆ। ਹਾਂ।
ਹਾਂ ਪੂਰਾ ਪੱਕੀ ਗੱਲ ਆ।
ਹਾਂ, ਸੁਣ ਲਓ ਭਾਵੇਂ।
ਚਲੋ ਭਾਵੇਂ ਚਲੋ। ਤੇ ਵੇਲੋ ਪ੍ਰਭ ਅੱਗੇ ਕਹਿੰਦਾ ਮੰਮਾ ਜੇ ਇਹੋ ਮਤਲਬ ਕਿ ਲਾਲਾ ਘਰ ਜਦੋਂ ਆਪਣਾ ਹੁਣ ਬਣਿਆ ਸੀ, ਮਤਲਬ ਰਹਿੰਦੇ ਹਾਂ ਆਪਾਂ ਇੱਥੇ, ਜੇ ਕਿਤੇ ਮੈਂ ਮਾੜਾ ਜਿਹਾ ਇੱਥੇ ਕਿਤੇ ਮਿੱਟੀ ਵੀ ਖਿੱਲਰ ਜਾਂਦੀ ਨਾ, ਕਲੀ ਵੀ ਡਿੱਗ ਪੈਂਦੀ ਤੇ ਤੁਸੀਂ ਰੌਲਾ ਪਾਉਣ ਲੱਗ ਪੈਂਦੇ ਹੁੰਦੇ ਸੀਗੇ ਵੀ ਹਾਏ ਖਲਾਰਾ ਪਾਤਾ, ਐਂ ਕਰਤਾ, ਜੋ ਕਰਦਾ। ਤੇ ਪੁੱਤ ਉਹ ਫਿਰ ਉਦੋਂ ਆਪਾਂ ਰਹਿੰਦੇ ਹਾਂ ਨਾ, ਹੁਣ ਤੇ ਆਪਾਂ ਨੂੰ ਪਤਾ ਵੀ ਪਿਆ ਹੀ ਆ ਖਲਾਰਾ, ਪੈ ਦੇ ਵਿੱਚ ਤੇ ਆਪਾਂ ਪਾ ਹੀ ਸਕਦੇ ਹਾਂ ਹੋਰ ਹੈਂ। ਉਦੋਂ ਹੁਣ ਤੇ ਆਪਾਂ ਪਾ ਹੀ ਸਕਦੇ ਹਾਂ, ਉਦੋਂ ਨਹੀਂ ਨਾ ਆਪਾਂ ਉਦੋਂ ਸਾਫ਼ ਸਫਾਈ ਕੀਤੀ ਹੁੰਦੀ ਸੀਗੀ ਇਸ ਕਰਕੇ। ਤੇ ਇੱਧਰ ਸਾਡੀ ਸਨੋਈ ਲੈ ਇੱਧਰ ਵੇਖ ਕਿੱਥੇ ਬੈਠੀ ਏ ਮੈਡਮ, ਜਾਂ ਹੀ ਵਹਾਂ ਏ। ਪ੍ਰਭ ਦੀ ਅੱਖ ਤੇ ਫਿੰਸੀ ਹੋਈ ਆ।
ਫਿੰਸੀ ਹੋਈ ਹੈ।
ਹਾਂ ਵੇਖਿਆ ਈ? ਤੇ ਆਹ ਲੋਹਾ ਜਿਹੜਾ ਅਸੀਂ ਵੇਚ ਕੇ ਹਟੇ ਆ 170 ਰੁਪਈਆਂ ਦਾ, ਮਤਲਬ 1,70,000 ਰੁਪਈਏ ਦਾ ਆਪਣਾ ਲੋਹਾ ਵੇਚ ਗਿਆ ਜੀ। ਤੇ ਵੇਲੋ ਚੀਜ਼ਾਂ ਜਦੋਂ ਲੈ ਕੇ ਆਉਣੀਆਂ ਹੁੰਦੀਆਂ ਨਾ ਉਦੋਂ ਕਿਤੇ ਲੱਖਾਂ ਦੀਆਂ ਆਉਂਦੀਆਂ ਤੇ ਜਦੋਂ ਵੇਚੀਏ ਤੇ ਉਦੋਂ ਸੌਆਂ 'ਚ ਵੀ ਨਹੀਂ ਜਾਂਦੀਆਂ, ਰੁਪਈਆਂ 'ਚ ਹੀ ਜਾਂਦੀਆਂ ਜੇ ਬਸ। ਤੇ ਬਾਹਰ ਆ ਵੇਖ ਸਕਦੇ ਤੁਸੀਂ ਇੰਨਾ ਇੰਨਾ ਖਲਾਰਾ ਪਿਆ। ਉਹ ਸਾਡੇ ਕਮਰਿਆਂ ਦੇ ਬਾਲੇ ਜਿਹੜੇ ਉਹ ਲਾ ਕੇ ਰੱਖਤੇ ਉੱਧਰ, ਹੁਣ ਗਾਰਡਰ ਜਿਹੜੇ ਲਾ ਕੇ ਰੱਖ ਲਾਂਗੇ ਤੇ ਬਾਅਦ 'ਚ ਵੇਖਾਂਗੇ ਸਾਰਾ ਇਕੱਠਾ ਹੀ ਇੱਕੇ ਵਾਰੀ ਲਵਾਂਗੇ।
ਸਰੀਰ ਵੀ ਗਾਡਰ ਚਾਹੀਦਾ।
ਉਹ ਪ੍ਰਭ ਚੁੱਕ ਲਈ ਬਾਰੀ ਜਿਹੜੀਆਂ ਚੀਜ਼ਾਂ ਮੈਂ ਰੱਖੀਆਂ। ਤੇ ਚਲੋ ਹੁਣ ਆਪਾਂ ਚੱਲੀਏ ਉੱਧਰ, ਮੈਂ ਚੱਲੀ ਉੱਧਰ, ਆ ਜਾ ਆ ਜਾ ਆ ਜਾ।
ਉੱਥੇ ਕੀ ਕਰਨਾ?
ਤੂੰ ਨਹਾਤਾ ਵਾ ਪ੍ਰਭ, ਤੂੰ ਜਾਣ ਕੇ ਪੁੱਠੇ ਕੰਮ ਕਰਨ ਦਿਆ ਵਾਂ ਵੀ। ਜਦੋਂ ਉਹਨਾਂ ਨੇ ਦੇੜ ਦਿੱਤੀ ਤਾਂ ਉਦੋਂ ਆਪੇ ਲੈ ਜਾਂਗੇ ਆਪਾਂ। ਆ ਚੱਲੀ, ਮੈਂ ਚੱਲੀ ਉੱਧਰ।
ਮੈਨੂੰ ਕਿਹਾ ਉੱਠ ਪ੍ਰਭ ਨਹਾ ਸਵੇਰੇ ਸਵੇਰੇ। ਲਓ ਜੀ, ਟਾਈਮ ਹੋ ਗਿਆ ਸਵੇਰ ਦਾ 6 ਵਜੇ ਦਾ ਤੇ ਆਪਾਂ ਸਵੇਰੇ ਸਵਖਤੇ ਸਵਖਤੇ, ਵੈਸੇ ਆਪਾਂ ਰਾਤੀ ਆਉਣਾ ਸੀ ਪਰ ਆਪਾਂ ਸਵੇਰੇ ਸਵਖਤੇ ਪਹੁੰਚ ਗਏ ਹਾਂ ਇੱਥੇ ਮੰਮੀ ਹੋਣਾਂ ਦੇ ਕੋਲ। ਅੱਜ ਮੰਮੀ ਦਾ ਕੌਣ ਆ ਰਿਹਾ ਹੈ? ਅੱਜ ਤੇਰਾ ਕੌਣ ਆ ਰਿਹਾ? ਮਾਮੂ। ਮੰਮੀ ਦਾ ਹੀਰਾ ਬੇਟਾ ਤੇ ਮੇਰਾ ਹੀਰਾ ਭਰਾ ਤੇ ਅੱਜ ਮੇਰਾ ਛੋਟਾ ਵੀਰ ਤੇ ਪ੍ਰਭ ਦਾ ਵੱਡਾ ਮਾਮੂ ਆਉਣ ਡਿਆ। ਇਸ ਕਰਕੇ ਅਸੀਂ ਸਵੇਰੇ ਸਵਖਤੇ ਹੀ ਆ ਟਪਕੇ ਹੈਂ। ਪ੍ਰਭ ਨੂੰ ਮੈਂ ਇੱਕ ਆਵਾਜ਼ ਮਾਰੀ, ਪ੍ਰਭ ਉਸੇ ਵੇਲੇ ਹੀ ਉੱਠ ਕੇ ਬਹਿ ਗਿਆ। ਮੈਂ ਪ੍ਰਭ ਉੱਠ ਨਹਾ, ਉੱਠ ਨਹਾ। ਉਹ ਰਾਤੀ ਉਹ ਅਮਨ ਕੱਲੀ ਸੀ ਨਾ, ਫਿਰ ਮੈਂ ਕਿਹਾ ਚੱਲ ਸਵੇਰੇ ਸਵਖਤੇ ਚੱਲ ਜਾਂਗੇ, ਉੱਥੇ ਕੀ ਚੱਲਿਆ। ਉਹ ਫਿਰ ਤੈਨੂੰ ਪਤਾ, ਉਹਨੇ ਗੁਰਜੰਟ ਡਿਊਟੀ ਚੱਲ ਜਾਂਦਾ ਨਾ 11 ਵਜੇ ਰਾਤ ਨੂੰ, ਤੇ ਉਹਨੇ 8 ਵਜੇ ਆਉਣਾ ਹੁੰਦਾ।
ਰਾਤ ਨੂੰ?
ਸਵੇਰੇ ਸਵੇਰੇ 8 ਵਜੇ ਆਉਣਾ ਹੁੰਦਾ। ਫਿਰ ਮੈਂ ਕਿਹਾ ਚੱਲ ਸਵੇਰੇ ਸਵਖਤੇ ਚੱਲ ਜਾਂਗੇ। ਹੁਣ ਮੈਂ ਉਹਦੇ ਲਾਗੇ ਝਾੜੂ ਲਾ ਆਈ ਹਾਂ ਤੇ ਮੈਂ ਕਿਹਾ ਉੱਠ ਭਾਣਾ। ਤੇ ਵੇਟ ਕਰਦੇ ਆ ਮਾਮੂ ਦੀ। ਸਵੇਰ ਦੇ ਵੱਜ ਗਏ ਨੇ, ਤੁਸੀਂ ਦੇਖ ਸਕਦੇ ਜੇ, 6:15। ਨਾਨੂ ਕਿੱਧਰ ਗਏ? ਗੁਰਦੁਆਰਾ ਸਾਹਿਬ। ਡੈਡੀ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਮੰਮੀ ਨੇ ਅਜੇ ਝਾੜੂ ਲਾਉਣਾ ਤੇ ਚਲੋ ਮੈਂ ਝਾੜੂ ਲਾ ਵੀ ਆਈ 5 ਵਜੇ ਉੱਠ ਕੇ। ਤੇ ਹੁਣ ਆਪਾਂ ਮਿਲਦੇ ਆਂ ਚਾਹ ਪੀ ਕੇ। ਚਾਹ ਆਪਾਂ ਘਰੋਂ ਪੀ ਕੇ ਨਹੀਂ ਆਏ, ਮੈਂ ਪਾਣੀ ਪੀ ਕੇ ਆ ਗਈ ਹਾਂ ਸਿਰਫ। ਤੇ ਹੁਣ ਆਪਾਂ ਚਾਹ ਬਣਵਾਈ ਆ ਮੰਮੀ ਕੋਲ। ਤੇ ਪ੍ਰਭ ਨੂੰ ਮੈਂ ਕਿਹਾ ਕਿ ਪੜ੍ਹ ਲੈ ਕੁਛ, ਤੇ ਪ੍ਰਭ ਨੇ ਆਉਂਦਿਆਂ ਵੇਲਾ ਕਹਿ ਤਾ ਵੀ ਨਾ ਨੈਟ ਹੀ ਨਹੀਂ ਚੱਲਣ ਡਿਆ। ਪੇਪਰ ਆ ਉਦਾਂ ਤੇਰਾ ਅੱਜ, ਹੈਂ ਓਏ? ਪੇਪਰ ਆ ਉਦਾਂ ਤੇਰਾ ਅੱਜ?
ਪੇਪਰ ਆਉਂਦਾ, ਅੰਗਰੇਜ਼ੀ ਬਹੁਤ।
ਹਾਂ, ਅੰਗਰੇਜ਼ੀ ਬਹੁਤ ਆਉਂਦੀ ਤੈਨੂੰ। ਅੰਗਰੇਜ਼ੀ ਬੋਲੀਂ, ਇੰਗਲਿਸ਼ ਆਉਂਦੀ ਤੈਨੂੰ? ਬੋਲੀਂ।
ਅੰਗਰੇਜ਼ੀ।
ਨਹੀਂ, ਇੰਗਲਿਸ਼, ਇੰਗਲਿਸ਼, ਇੰਗਲਿਸ਼।
ਲੈ ਫੇਰ ਲਾ ਲਈ 5 ਮਿੰਟ।
ਚਾਚੀ, ਸਤਿ ਸ੍ਰੀ ਅਕਾਲ।
ਐਂਟਰੀ।
ਵਾਓ,
ਵਾਓ, ਵਾਓ, ਸ਼ੁਕਰ ਹੈ।
ਆ ਲੈ ਤੈਨੂੰ।
ਚਲੋ। ਗਗਨ ਮਾਸੀ, ਜੂੜੀ ਕੀਤੀ ਮੇਰੇ ਬੱਬੂ ਨੇ। ਜੂੜੀ ਕੀਤੀ ਤੇਰੀ ਕੰਜਿਆ। ਆ ਵੀ ਆਏ ਦੋ ਕੂਰੇ, ਇੱਕ ਕੂਰਾ ਇੱਕ ਕੂਰੀ ਆਏ।
ਆਜੋ ਬਾਹਰ, ਆਜੋ ਬਾਹਰ, ਆਜੋ ਬਾਹਰ, ਆਜੋ।
ਇੱਕ ਕੂਰਾ ਇੱਕ ਕੂਰੀ ਆਏ। ਇੱਧਰ ਵੀ ਵੇਖੋ।
ਕੌਣ ਆਏ 6 ਵਜੇ ਦੇ ਤੜਕੇ ਦੇ।
ਇਹਨੂੰ ਮਿਲਣਾ ਮੈਂ, ਵਾਹ ਵਾਹ, ਪੁੱਤ ਕਰਮਾ।